ਹਾਂਜੀ, ਗੱਲ ਕਰਦੇ ਹਾਂ ਕਿ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੇ ਪੰਜਾਹ ਮਿਲੀਅਨ ਡਾਲਰ ਦੀ ਫੰਡਿੰਗ ਰੋਕ ਲਈ ਹੈ, ਜੋ ਕਿ ਗਾਜ਼ਾ ਦੇ ਵਿੱਚ ਕੰਡੋਮ ਵੰਡਣ ਦੇ ਲਈ ਕੀਤੀ ਜਾ ਰਹੀ ਸੀ। ਤੇ ਆਪਾਂ ਇਸ ਵੀਡੀਓ ਵਿੱਚ ਜਾਣਾਂਗੇ ਕਿ ਇਹ ਫੰਡਿੰਗ ਕਿਉਂ ਕੀਤੀ ਜਾ ਰਹੀ ਸੀ ਅਤੇ ਕਿਉਂ ਰੋਕ ਲਈ ਗਈ ਹੈ। ਇਹ ਫੰਡਿੰਗ ਪ੍ਰੋਗਰਾਮ ਸਾਬਕਾ ਪ੍ਰੈਜ਼ੀਡੈਂਟ ਜੋ ਬਾਈਡਨ ਦੀ ਐਡਮਿਨਿਸਟ੍ਰੇਸ਼ਨ ਦੁਆਰਾ ਚਲਾਇਆ ਜਾ ਰਿਹਾ ਸੀ, ਜੋ ਕਿ ਗਾਜ਼ਾ ਪੱਟੀ ਵਿੱਚ ਪੰਦਰਾਂ ਮਹੀਨਿਆਂ ਤੋਂ ਵੱਧ ਸਮੇਂ ਤੋਂ ਚੱਲ ਰਹੇ ਇਜ਼ਰਾਈਲ ਤੇ ਹਮਾਸ ਦੇ ਯੁੱਧ ਦੇ ਕਾਰਨ ਸ਼ੁਰੂ ਕੀਤਾ ਗਿਆ ਸੀ, ਪਰ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ ਇਹਨਾਂ ਫੰਡਾਂ ਨੂੰ ਰੋਕ ਲਿਆ। ਜੇ ਆਪਾਂ ਗੱਲ ਕਰੀਏ ਕਿ ਇਹ ਫੰਡ ਰੋਕਣ ਦਾ ਕਾਰਨ ਕੀ ਸੀ, ਤਾਂ ਤੁਹਾਨੂੰ ਦੱਸ ਦਈਏ ਕਿ ਡੋਨਲਡ ਟਰੰਪ ਨੇ ਯੂਐਸ ਦੀਆਂ ਇਲੈਕਸ਼ਨਸ ਦੌਰਾਨ ਹੀ ਇਹ ਸਪਸ਼ਟ ਕਰ ਦਿੱਤਾ ਸੀ ਕਿ ਉਹ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਸਭ ਤੋਂ ਪਹਿਲਾਂ ਦੁਨੀਆ ਦੇ ਦੇਸ਼ਾਂ ਵਿੱਚ ਯੁੱਧ ਵਿੱਚ ਖਰਚ ਆਉਣ ਵਾਲੇ ਯੂਐਸ ਦੇ ਪੈਸੇ ਨੂੰ ਖਤਮ ਕਰ ਦੇਣਗੇ, ਜਿਸ ਨਾਲ ਯੂਐਸ ਦਾ ਫਾਲਤੂ ਦਾ ਖਰਚਾ ਘਟਾਇਆ ਜਾ ਸਕਦਾ ਹੈ। ਉਸੇ ਖਰਚੇ ਨੂੰ ਘੱਟ ਕਰਨ ਲਈ ਹੁਣ ਟਰੰਪ ਨੇ ਪੈਸੇ ਵਜੋਂ ਦਿੱਤੀ ਜਾਣ ਵਾਲੀ ਸਹਾਇਤਾ ਨੂੰ ਰੋਕ ਲਿਆ। ਜਿਹੜੀ ਇਸ ਫੰਡਿੰਗ ਦੀ ਗੱਲ ਕਰ ਰਹੇ ਹਾਂ, ਇਸ ਦੇ ਬਾਰੇ ਡੋਨਲਡ ਟਰੰਪ ਦੇ ਪ੍ਰੈਜ਼ੀਡੈਂਸੀ ਦੇ ਸ਼ੁਰੂਆਤੀ ਪਹਿਲੇ ਹਫ਼ਤੇ ਦੇ ਵਿੱਚ ਹੀ ਐਲਨ ਮਸਕ ਦੁਆਰਾ ਸੰਭਾਲੇ ਜਾਣ ਵਾਲੇ ਐਡਮਿਨਿਸਟ੍ਰੇਸ਼ਨ D O G E, ਜੋ ਕਿ ਡਿਪਾਰਟਮੈਂਟ ਆਫ ਗਵਰਨਮੈਂਟ ਐਫੀਸ਼ੀਐਂਸੀ, ਅਤੇ Office of Management and Budget O M B ਦੁਆਰਾ ਪਤਾ ਲਗਾਇਆ ਗਿਆ ਸੀ। ਹਾਲਾਂਕਿ ਇਹਦਾ ਕੋਈ ਪੁਖਤਾ ਸਬੂਤ ਹਜੇ ਆਫਿਸ ਦੁਆਰਾ ਨਹੀਂ ਦਿੱਤਾ ਗਿਆ। ਅਸਲ ਦੇ ਵਿੱਚ D O G E ਅਤੇ O M B ਨੇ ਪਾਇਆ ਕਿ ਸੈਂਤੀ ਮਿਲੀਅਨ ਯੂਐਸ ਡਾਲਰ ਤਾਂ W H O ਨੂੰ ਦਿੱਤੇ ਜਾਣੇ ਸੀ ਅਤੇ ਪੰਜਾਹ ਮਿਲੀਅਨ ਡਾਲਰ ਗਾਜ਼ਾ ਵਿੱਚ ਕੰਡੋਮਸ ਦੇ ਲਈ ਵਰਤੇ ਜਾਣੇ ਸੀ, ਜਿਹੜੀ ਕਿ ਟਰੰਪ ਐਡਮਿਨਿਸਟ੍ਰੇਸ਼ਨ ਦੁਆਰਾ ਕੁੱਲ ਵੇਸਟ ਆਫ ਮਨੀ ਦੱਸੀ ਗਈ ਤੇ ਉਹਨਾਂ ਨੇ ਫਰੀਜ਼ ਕਰ ਲਈ। ਤੇ ਐਲਨ ਮਸਕ ਦਾ ਕਹਿਣਾ ਹੈ ਕਿ ਇਹ ਫੰਡਿੰਗ ਸਿਰਫ ਕੰਡੋਮ ਦੇ ਲਈ ਨਹੀਂ ਕੀਤੀ ਗਈ ਸੀ, ਸਗੋਂ ਹਮਾਸ ਨੂੰ ਦਿੱਤੀ ਗਈ ਹੈ। ਮਸਕ ਨੇ ਆਪਣੇ ਪਲੇਟਫਾਰਮ X ਤੇ ਵੀ ਪੋਸਟ ਪਾ ਕੇ ਇਹ ਕਿਹਾ ਹੈ ਕਿ ਇਹ ਪੈਸਾ ਹਮਾਸ ਦੀ ਜੇਬ ਵਿੱਚ ਗਿਆ, ਨਾ ਕਿ ਕੰਡੋਮਸ ਤੇ ਲੱਗਿਆ। ਉਹਨਾਂ ਨੇ ਦੂਜੀ ਪੋਸਟ ਦੇ ਵਿੱਚ ਇਹ ਵੀ ਕਿਹਾ ਕਿ ਠੀਕ ਹੈ, ਮੰਨ ਲੈਂਦੇ ਹਾਂ ਕਿ ਇਹ ਪੈਸਾ ਕੰਡੋਮ ਤੇ ਲੱਗਿਆ, ਪਰ ਸਾਨੂੰ ਸਾਡੇ ਦੇਸ਼ ਦਾ ਪੈਸਾ ਕਿਸੇ ਹੋਰ ਦੇਸ਼ ਦੇ ਲੋਕਾਂ ਲਈ ਕੰਡੋਮ ਖਰੀਦਣ ਤੇ ਕਿਉਂ ਖਰਚਣਾ ਚਾਹੀਦਾ? ਸਾਡਾ ਸਾਡੇ ਦੇਸ਼ 'ਚ ਲੱਗਣਾ ਚਾਹੀਦਾ। ਪ੍ਰੈਸ ਸੈਕਟਰੀ ਲਿਵਿਟ ਦਾ ਇਹ ਵੀ ਕਹਿਣਾ ਕਿ ਗਾਜ਼ਾ ਵਿੱਚ ਸਿਰਫ ਦੋ ਮਿਲੀਅਨ ਲੋਕ ਨੇ ਤੇ ਪੰਜਾਹ ਮਿਲੀਅਨ ਦੀ ਫੰਡਿੰਗ ਦੇ ਰਹੇ ਹੋ, ਜਾਣੀ ਕਿ ਜੇ ਆਪਾਂ ਕੰਡੋਮ ਦੇ ਮੁੱਲ ਦੀ ਮੁੱਲ ਦੇ ਨਾਲ ਕੰਪੇਅਰ ਕਰੀਏ ਤਾਂ ਇੱਕ ਬੰਦੇ ਨੂੰ ਮੁੱਲ ਤੋਂ ਜ਼ਿਆਦਾ ਫੰਡਿੰਗ ਹੋ ਰਹੀ ਹੈ। ਇਜ਼ਰਾਈਲ ਦੇ ਸਾਊਦਰਨ ਪਾਰਟ ਦੇ ਵਿੱਚ ਪੈਲਸਤੀਨ ਨੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਆਈਈਡੀਜ਼ ਸੁੱਟਣੇ ਸ਼ੁਰੂ ਕੀਤੇ ਸੀ। ਆਈਈਡੀਜ਼ ਹੁੰਦੇ ਨੇ ਇੰਪਰੋਵਾਈਜ਼ਡ ਐਕਸਪਲੋਸਿਵ ਡਿਵਾਈਸਸ, ਜਿਹੜੀਆਂ ਕਿ ਗੁਬਾਰੇ ਵਗੈਰਾ ਵਿੱਚ ਜਲਣਸ਼ੀਲ ਗੈਸਾਂ ਭਰ ਕੇ ਤਿਆਰ ਕੀਤੇ ਹੁੰਦੇ ਨੇ ਤੇ ਜਿਨ੍ਹਾਂ ਨੂੰ ਡਿੱਗਦਿਆਂ ਸਾਰ ਫਟ ਕੇ ਅੱਗ ਲੱਗ ਜਾਂਦੀ ਹੈ। ਇਹ ਡਿਵਾਈਸਾਂ ਹਮਾਸ ਦੁਆਰਾ ਇਜ਼ਰਾਈਲ ਤੇ ਸੁੱਟੀਆਂ ਗਈਆਂ ਸੀ ਤੇ ਅਲੱਗ-ਅਲੱਗ ਥਾਵਾਂ ਜਿਵੇਂ ਕਿ ਸਕੂਲ ਯਾਰਡ, ਖੇਤ, ਸੜਕਾਂ ਤੇ ਭਾਰੀ ਨੁਕਸਾਨ ਹੋਇਆ। ਹਜ਼ਾਰਾਂ ਏਕੜ ਜ਼ਮੀਨ, ਖੇਤ ਸੜ ਗਏ ਸੀ ਤੇ ਹੀਲੀਅਮ ਗੈਸ ਮੈਡੀਕਲ ਪਰਪਸ ਦੇ ਲਈ ਇੰਪੋਰਟ ਕਰਵਾਈ ਗਈ ਸੀ। ਤੇ ਐਲਨ ਮਸਕ ਨੇ ਇਹ ਵੀ ਟਵੀਟ ਕੀਤਾ ਸੀ ਕਿ ਠੀਕ ਹੈ, ਜੇ ਸਭ ਕੁਝ ਮੈਡੀਕਲ ਪਰਪਸ ਲਈ ਯੂਜ਼ ਕੀਤਾ ਗਿਆ ਤਾਂ ਫਿਰ ਸਾਰੇ ਆਰਡਰਸ ਮੈਗਨਮ ਦੇ ਹੀ ਕਿਉਂ ਕਿਉਂ ਨੇ, ਜਿਹੜੇ ਕਿ ਐਕਸਟਰਾ ਲਾਰਜ ਸਾਈਜ਼ ਦੇ ਬਣਾਉਂਦੇ ਨੇ? ਇੱਥੋਂ ਇਹ ਸ਼ੱਕ ਤਾਂ ਹੁੰਦਾ ਹੈ ਕਿ ਵੱਡੇ ਵਿੱਚ ਜ਼ਿਆਦਾ ਗੈਸ ਭਰੀ ਜਾਵੇਗੀ। ਹਾਲਾਂਕਿ ਸਾਬਕਾ ਪ੍ਰੈਜ਼ੀਡੈਂਟ ਦੇ ਅਫੀਸ਼ੀਅਲਸ ਨੇ ਇਹ ਸਭ ਕੁਝ ਨਕਾਰ ਦਿੱਤਾ ਹੈ, ਪਰ ਸੱਚ ਕੀ ਹੈ ਇਹ ਇਹਦੇ ਬਾਰੇ ਆਉਣ ਵਾਲਾ ਟਾਈਮ ਹੀ ਦੱਸੇਗਾ। ਸੋ ਐਵੇਂ ਦੀਆਂ ਹੋਰ ਜਾਣਕਾਰੀਆਂ ਲਈ ਆਹ ਸਾਈਡ ਤੇ ਜੋ ਬਟਨ ਆ ਰਿਹਾ, ਇੱਥੋਂ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।